ਝੋਨੇ ਦੀ ਤੀਸਰੀ ਬੋਰੀ ਯੂਰੀਆ ਨਾਲ ਚੰਗੇ ਫੁਟਾਰੇ ਲਈ ਕੀ ਪਾਇਆ ਜਾਵੇ, ਜੋ ਇੱਕ ਗਰੋਥ ਵੀ ਕਰੇ ਤੇ ਨਾਲ ਦੀ ਨਾਲ ਸੁੰਡੀ ਤੇ ਪੱਤਾ ਲਪੇਟ ਦੀ ਸੁੰਡੀ ਦਾ ਵੀ ਹੱਲ ਕਰੇ? ਉਹ ਤੁਸੀਂ ਪਾ ਸਕਦੇ ਜੋ ਫਰਟੇਰਾ FMC company ਦੀ, ਜਾਂ ਹੋਰ ਵੀ ਚੰਗੀਆਂ ਕੰਪਨੀਆਂ ਦੀ ਆਉਂਦੀ, ਜਿਵੇਂ ਉੱਤਮ ਦੀ ਔਨਵਿਕਸ ਆਉਂਦੀ ਆ, ਉਹ ਤੁਸੀਂ 4 ਕਿਲੋ ਦੇ ਹਿਸਾਬ ਨਾਲ ਪਾ ਸਕਦੇ ਜੋ। ਉਹ ਪੱਤਾ ਲਪੇਟ ਤੇ ਗੋਭ ਦੀ ਸੁੰਡੀ ਤੋਂ ਚੰਗਾ ਕੰਮ ਕਰੂਗੀ। ਬਾਜ਼ਾਰ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਆਮ ਮਿਲਦੀਆਂ ਨੇ, ਤੁਸੀਂ ਲੈ ਕੇ ਪਾ ਸਕਦੇ ਜੋ। ਇਹ ਜਿਹੜੀ ਪੱਕੀਆਂ ਪਨੀਰੀਆਂ ਆਪਾਂ ਲਾਈਆਂ ਪੁੱਟ ਕੇ, ਉਹਨੂੰ ਵੀ ਚੰਗੀ ਗਰੋਥ ਦਿਵਾਉਣ ਦੇ ਵਿੱਚ ਹੈਲਪ ਕਰੂਗੀ। ਬਾਕੀ ਬਾਜ਼ਾਰ ਦੇ ਵਿੱਚ ਇੱਕ Regent ਅਲਟਰਾ ਪ੍ਰੋਡਕਟ ਆਉਂਦਾ, ਉਹ ਵੀ 4 ਕਿਲੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪਾ ਸਕਦੇ ਜੋ, ਜਾਂ ਤੁਸੀਂ ਪਦਾਨ ਪਾ ਸਕਦੇ ਜੋ 8 ਤੋਂ 10 ਕਿਲੋ ਦੇ ਹਿਸਾਬ ਨਾਲ, ਜਿਹਦੇ ਨਾਲ ਕਿ ਚੰਗੀ ਗਰੋਥ ਹੋਊਗੀ ਤੇ ਨਾਲ ਦੀ ਨਾਲ ਗੋਭ ਦੀ ਸੁੰਡੀ ਤੇ ਪੱਤਾ ਲਪੇਟ ਦੀ ਸੁੰਡੀ ਦਾ ਪੁਖਤਾ ਹੱਲ ਹੋਊਗਾ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।